ਜੇ ਬਹੁਤ ਕੁਝ ਫਰਕ ਹੋਦਾ ਇੱਕ ਅਸੀਂ ਕਹਿ ਦਿੰਦੇ ਆ ਵੀ ਜਿਹੜਾ ਪ੍ਰੈਸ ਹੈ ਨਾ ਮੀਡੀਆ ਜਿਹੜਾ ਉਹ ਸਾਡਾ ਚੌਥਾ ਪਿੱਲਰ ਹੈ ਡੈਮੋਕ੍ਰੇਸੀ ਦਾ ਤੇ ਜੇ ਚੌਥਾ ਪਿੱਲਰ ਕੰਮ ਨਾ ਨਾ ਕਰੇਗਾ ਤੇ ਉਹ ਫਿਰ ਉਹ ਪਿੱਲਰ ਡਿੱਗ ਜਾਈਗਾ ਲੇਫ ਜਾਏਗਾ ਫਿਰ ਡਿੱਗ ਜਾਏਗਾ ਹੋਨੇ ਨਾ ਪ੍ਰੈਸ ਨੂੰ ਲਫਾਇਆ ਪੇਜੇ ਜਿਹੜੇ ਜਿਹੜੇ ਹਾਊਸਸ ਦੇ ਸਹੀ ਗੱਲਾਂ ਕੀਤੀਆਂ ਜਿਹੜੀਆਂ ਜਿਹੜੀਆਂ ਅਖਬਾਰਾਂ ਨੇ ਇਹ ਜਿਹੜੀ ਆਮ ਆਦਮੀ ਸਰਕਾਰ ਦੀ ਇੰਨਿਆਂ ਦੀ ਜਿਹੜੀਆਂ ਕੂਟ ਨੀਤੀਆਂ ਨੇ ਜਿਸ ਤਰੀਕੇ ਨਾਲ ਪੰਜਾਬ ਨੂੰ ਲੋਟਰੇ ਨੇ ਉਹਦੇ ਬਾਰੇ ਦੱਸਿਆ ਤੇ ਉਹਨਾਂ ਦੇ ਪਿੱਛੇ ਇਹਨਾਂ ਨੇ ਰੇਡ ਕਰਨੇ ਸ਼ੁਰੂ ਕਰਦੇ ਉਹਨਾਂ ਨੂੰ ਪਹਿਲੇ ਪਹਿਲੇ ਅਜੀਤ ਵਾਲਿਆ ਨਾ ਹੋਈ ਹੁਣ ਪੰਜਾਬ ਕੇਸ ਲਈ ਸਾਡੇ ਦ ਲੀਡਿੰਗ ਸਾਡੀ ਇੰਡੀਆ ਦੀ ਲੀਡਿੰਗ ਨਿਊਜ਼ਪੇਪਰ ਹੈ ਔਰ ਤੁਸੀਂ ਦੱਸੋ ਵੀ ਉਹਨਾਂ ਨੂੰ ਸਿਰਫ ਫੇਸ ਕਰਕੇ ਵੀ ਤੁਸੀਂ ਸ਼ੀਸ਼ਮੈਲ ਦੀ ਖਬਰ ਕਿਉਂ ਲਾਈ ਤੁਸੀਂ ਇਹ ਕਿਉਂ ਕਹਿ ਰਹੇ ਹੋ ਵੀ ਆਦੇ ਦੇ ਗੈਂਗਸਟਰ ਜਿਹੜੇ ਨੇ ਸਰਕਾਰ ਕੰਟਰੋਲ ਨਹੀਂ ਕਰ ਫਾਰੀ ਬਲਡ ਰੂਟ ਕੰਟਰੋਲ ਨਹੀਂ ਕਰ ਪਾਰੀ ਕਦੀ ਜੀਐਸਟੀ ਦਾ ਰੇਡ ਕਦੀ ਫਲਾਣਾ ਰੇਡ ਰੋਜ਼ ਬੰਦੇ ਮਾਰੇ ਨੇ ਰੋਜ਼ ਇਹਨਾਂ ਦੇ ਹੋਣ ਉਹ ਜਿਹੜੇ ਆ ਕੀ ਕਹਿੰਦੇ ਗੈਂਗਸਟਰ ਨੇ ਅੱਜ ਇਹਨਾਂ ਨੇ ਉਥੇ ਜਲੰਧਰ ਮੋਡਲ ਟਾਊਨ ਦੇ ਵਿੱਚ ਆਮ ਆਦਮੀ ਦਾ ਹੀ ਇੱਕ ਵਰਕਰ ਰਮਾਤਾ ਇਹ ਤੇ ਆਪਣੇ ਬੰਦੇ ਦੀ ਬਚਾਛਾ ਤੇ ਲੋਕਾਂ ਨੂੰ ਇਹਨਾਂ ਨੇ ਕੀ ਬਚਾਵਾ ਇਹ ਤਾਂ ਸਰਕਾਰ ਫੇਲ ਹੋਈ ਸਰਕਾਰ ਐ ਬਿਲਕੁਲ ਸਾਨੂੰ ਤੇਈ ਵਾਰ ਇਸ ਗੱਲ ਦਾ ਅਫਸੋਸ ਹੁੰਦਾ ਵੀ ਪੰਜਾਬ ਦੇ ਲੋਕਾਂ ਨੇ ਇੱਕ ਕੀ ਵੇਖ ਕੇ ਇੱਕ ਬਦਲਾਅ ਲਿਆਉਣ ਦੀ ਕੋਸ਼ਿਸ਼ ਕੀਤੀ ਕਿ ਜਿੱਤੇ ਪੰਜਾਬ ਦਾ ਮੁੱਖ ਮੰਤਰੀ ਸਾਡੀ ਉਸ ਆਸਤਾ ਨੂੰ ਛੱਟ ਲਾਂਦਾ ਹੋਏ ਜਿੱਤੇ ਸਾਡੇ ਜਿਹੜੀ ਸਾਡੀ માનਤਾ ਹੈ ਜਿੱਤੇ ਅਸੀਂ ਜਾ ਕੇ ਆਪਣੇ ਉਹਨਾਂ ਨੂੰ ਆਪਣੇ ਇੱਜ਼ਤਮਾਨ ਗੁਰੂਆਂ ਵਾਂਗੂ ਮੰਨੇ ਆ ਉਹਨਾਂ ਦੀ ਬੇਇੱਜ਼ਤੀਆਂ ਕਰੇ ਉਹਨਾਂ ਤੇ ਟਿੱਪਣੀਆਂ ਕਰੇ ਤੇ ਇਹ ਕੀ ਇੱਕ ਜੀ ਮਿਨਿਸਟਰ ਦੀ ਏ ਸੀ ਦੀ ਆਸਤਾ ਹੁੰਦੀ ਹੈ ਬੰਦੀ ਹੈ ਕਦੀ ਨਹੀਂ ਵੇਖਿਆ ਵੀ ਤੁਸੀਂ ਤੁਸੀਂ ਆਪਣੀ ਸਟੇਟ ਦੀ ਗੱਲ ਕਰੋ ਤੁਸੀਂ ਅੱਜ ਜਾ ਕੇ ਅਕਾਲੀ ਦਲ ਨੂੰ ਡੀਜੀਪੀ ਦੇ ਕੋਲ ਦਫਤਰ ਜਾ ਕੇ ਕਹਿਣਾ ਪਿਆ ਵੀ ਜੋ ਕੇਸ ਕਰਨਾ ਕਰ ਦੋ ਬਈ ਡਾਇਰੈਕਟ ਦੈਟ ਇਸ ਵੀ ਗੌਰਮੈਂਟ ਜਿਹੜੀ ਹੈ ਇਹ ਪੁਲਿਸ ਨੂੰ ਜਿਹੜੇ ਆਪਣੇ ਪੋਲਿਟਿਕਲ ਆਪੋਨੈਂਟਸ ਨੇ ਉਹਨਾਂ ਦੇ ਮੂੰਹ ਬੰਦ ਕਰਾਣ ਲਈ ਇਹ ਸਾਰੀਆਂ ਗੱਲਾਂ ਵਰਤੋਂ ਕਰਨੀ ਬਿਲਕੁਲ ਗੱਲ ਠੀਕ ਹੈ ਇੱਕ ਸੀਏ ਅੱਜ 2 ਮਹੀਨੇ ਪਹਿਲੇ ਚੁਕਾਇਆ ਗਿਆ ਵੀ ਤੁਸੀਂ ਦੱਸਣ ਹੀ ਨਹੀਂ ਦੇ ਵੀ ਉਹਨੂੰ ਲੈ ਕੇ ਕਰਨਾ ਕਿ ਸੀਏ ਕੋ ਕਿਹੜਾ ਉਹਨਾਂ ਨੇ ਜਿਹੜੇ ਜਿੰਨਾਂ ਕੋਲ ਤੇ ਬੰਦੇ ਲੁਕਦੇ ਨੇ ਗੈਂਗਸਟਰ ਉਹਨਾਂ ਨੂੰ ਵੀ ਤੁਸੀਂ ਫੜਦੇ ਨਹੀਂ ਹੈ ਤੁਸੀਂ ਇੱਕ ਇਹਦੇ ਉਹ ਉਹਨਾਂ ਕੋ ਕਹੋ ਵੀ ਸਟੇਟਮੈਂਟ ਦੇ ਵੀ ਇਹਦੇ ਖਿਲਾਫ ਫਲਾਨੀ ਕਰ ਕਿੰਨੂੰ ਨਹੀਂ ਸਮਝ ਆਉਂਦੀ ਕਿ ਪ੍ਰੈਸ ਨੂੰ ਸਮਝ ਨਹੀਂ ਆਉਂਦੀ ਕਿ ਪੋਲਿਟੀਕਲ ਪਾਰਟੀਆਂ ਨੂੰ ਸਮਝ ਨਹੀਂ ਆਉਦੀ ਦੇਖੋ ਇੰਦੇ ਵੀ ਜਿਹੜਾ ਅਤ ਖੁਦਾ ਦਾ ਵਹਿਰ ਜਿਹੜਾ ਜਿੰਨੀ ਅਤ ਇਹ ਸਰਕਾਰ ਦੇ ਕਰਦੀ ਹੈ ਔਰ ਜਿੰਨੀ ਗੁੰਡਾਗਰਦੀ ਜਿੰਨੀ ਕਰਪਸ਼ਨ ਜਿੰਨਾ ਸਮਝ ਲੋ ਵੀ ਕਿਆ ਹੀ ਨਹੀਂ ਜਾ ਸਕਦਾ ਦਿੱਲੀ ਦੇ ਲੋਕ ਆ ਕੇ ਪੰਜਾਬ ਦੇ ਖੂਨ ਨੂੰ ਜਿੱਦਾਂ ਸਟਰੋਲ ਆ ਕੇ ਪੀਦੇ ਹਨ ਵੀ ਕਿਤੇ ਰਹਿਣ ਆ ਜਾਏ ਉਹ ਕਰ ਕਰ ਕੋਲ ਡਰਿੰਕ ਪੀਦੇ ਨੇ ਸੁਟਕੜਾ ਜਾ ਮਾਰਦੇ ਨੇ ਨਾ ਵੀ ਅਖੀਰ ਦੀ ਤੁੱਕਾ ਵੀ ਆ ਜਾਏ ਇਹਨਾਂ ਨੇ ਖੂਨ ਪੀ ਲਿਆ ਪੰਜਾਬ ਦਾ ਫੜ ਕੇ ਟੋ ਕਾਟੇ ਦੇ 200 ਕਰੋੜ ਰੁਪਇਆ ਮਿਲੇ ਦੀ ਸੈਲਰੀ ਜਿਹੜੀ ਹੈ ਬਿੱਲੀ ਵਾਲੇ ਲੋਕਾਂ ਨੂੰ ਬਾਅਦਲੇ ਲੋਕਾਂ ਨੂੰ ਜਾਰੀ ਹੈ ਪੰਜਾਬ ਤੋਂ ਇਹ ਕੌਣ ਇਹਨਾਂ ਨੂੰ ਜਿਹੜਾ ਪੁੱਛਦਾ ਉਹਨੂੰ ਅੰਦਰ ਕਰ ਦਿੰਦੇ ਨੇ ਜਿਹੜਾ ਕੋਈ ਸਵਾਲ ਕਰਦਾ ਉਹ ਪ੍ਰੈਸ ਵਾਲਾ ਉਹਤੇ ਐਫਆਈਆਰ ਕੀਤੀ ਚਲੋ ਜੀ ਇਹਨੂੰ ਅੰਦਰ ਉਹ ਜਿਹੜੇ ਬੰਦੇ ਨੇ ਪ੍ਰੈਸ ਲਈ ਕੰਮ ਕਰਦਾ ਸਚਾਈ ਬਿਆਨ ਕਰਦੀ ਹੈ ਜੇ ਤੁਸੀਂ ਸਚਾਈ ਬਿਆਨ ਹੀ ਨਹੀਂ ਕਰ ਸਕਦੇ ਫਿਰ ਤੁਸੀਂ ਕਾਦੀ ਵੀ ਪ੍ਰੈਸ ਨਹੀਂ ਹਰ ਚੀਜ਼ ਦਾ ਇਹਨਾਂ ਦੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਤਾਂ ਇੱਥੋਂ ਤੱਕ ਵੇਖਿਆ ਮੈਂ ਉਹ ਟੀਵੀ ਚੈਨਲ ਦਾ ਨਾਂ ਤੇ ਨਹੀਂ ਲੈਣਾ ਤੇ ਕਈ ਵਾਰ ਖਬਰ ਦੇਈ ਦੀ ਨਾ ਤੇ ਉਹ ਕਹਿੰਦਾ ਵੀ ਇਹ ਖਬਰ ਨਹੀਂ ਲਾਣੀ ਸਰਕਾਰ ਦੇ ਖਲਾਫ ਚੱਲਦੀ ਲਾ ਦੋ ਇਹਨੂੰ ਖਬਰ ਚੱਲਦੀਆਂ ਖਬਰਾਂ 'ਚੋਂ ਖਬਰ ਲਾ ਦੇ। ਓ ਯਾਰ ਕੀ ਹੋ ਗਿਆ ਪ੍ਰੈਸ ਨੂੰ ਕੀ ਦੇ ਕਿੰਨੇ ਕ ਬੰਦੇ ਅੱਧਾ ਦੇ ਦੇ। ਉਹ ਇਹ ਪ੍ਰੈਸ ਨੂੰ মিডিਆ ਨੂੰ ਖੰਡਾ ਬਣਾ। ਕੋਈ ਵੀ ਸਰਕਾਰ ਹੋਵੇ ਮੈਂ ਇਹ ਗੱਲ ਕਹਿੰਦਾ ਵੀ ਜੇ ਆਪਾਂ ਆਪਣੀ ਸਚਾਈ ਨੂੰ ਨਾਲ ਨਹੀਂ ਖੜਾ ਕਿ ਲੋਕਤੱਤਵ ਵਿਸ਼ਵਾਸ ਅਖਬਾਰਾਂ ਪੜ੍ਹਨੀ ਬੰਦ ਕਰ ਦੇਣਗੇ ਉਹ ਅਖਬਾਰ ਪੜ੍ਹਦੇ ਜਿਹੜਾ ਜਬਰਦਸਤ ਦੇਉ ਸਾਰੇ ਵਰਦੇ ਵੀ ਯਾਰ ਸਚਾਈ ਬਿਆਨ ਕਰਦੀ ਹੈ ਅਸੀਂ ਟੀਵੀ ਦੇ ਕਈ ਚੈਨਲ ਨਹੀਂ ਵੇਖਦੇ ਵੇ ਆ ਯਾਰ ਸਰਕਾਰ ਦਾ ਇਹ ਕੋਈ ਦੂਜਾ ਲਾ ਕੇ ਵੇਖੋ ਇਹ ਸੱਚੀ ਸੋ ਮਤਲਬ ਇਹ ਹੈ ਵੀ ਅੱਜ ਦੇ ਹਾਲਾਤਾਂ ਤੇ ਗੌਰਮੈਂਟ ਤੁਸੀਂ ਬਾਕੀ ਸੂਬਿਆਂ 'ਚ ਵੇਖੋ ਜਿੱਥੇ-ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰਾਂ ਨੇ ਇੰਨੀ ਡਿਵੈਲਪ ਕਰ ਗਿਆ ਕਿੱਥੇ ਅਗਾਹ ਵੱਧ ਗਿਆ ਕਿੱਥੇ ਉਹ ਪੰਜਾਬ ਜਿਹੜਾ ਅ ਨੰਬਰ 1 ਸਟੇਟ ਸੀ ਅੱਜ ਇਹੋ ਜੀ ਨਜ਼ਰ ਲੱਗੀ ਹੈ ਵੀ ਹਰ ਪਹਿਲੂ ਤੇ ਹਰ ਪਹਿਲੂ ਤੇ ਸਾਨੂੰ ਥਲੇ ਲਿਆ ਕੇ ਸੋਟਾ ਸੋ ਇਟ ਇਜ਼ ਅ ਨੀਡ ਆਫ ਦੀ ਆਪਰ ਵੀ ਮੀਡੀਆ ਨੂੰ ਵੀ ਸਟੈਂਡ ਅਪ ਕਰਨਾ ਚਾਹੀਦਾ ਆਪਣਾ ਫਰਜ਼ ਨਿਭਾਓ ਜੋ ਤੁਹਾਡਾ ਫਰਜ਼ ਹੈ ਜੋ ਸਾਡਾ ਹੀ ਨਿਭਾਣਾ ਸਮਝਦੇ ਕਿ ਨਹੀਂ ਜਿਹੜੇ ਅੱਜ ਕਰਦੇ ਨੇ ਸਾਡਾ ਕੋਲ ਅੱਜ ਠਗੀਆਂ ਠੋਰੀਆਂ ਇਹ ਵਸਨ ਸਭ ਸਮਝਾ ਜਦੋਂ ਸਾਡੀ ਗੁਰੂ ਮਹਾਰਾਜ ਦੀ ਕਿਰਪਾ ਧਰਤੀ ਨਾ ਮੈਂ ਤੁਹਾਨੂੰ ਵਾਦਾ ਕਰਦਾ ਬਟਾਲੇ ਵਾਲੇ ਵੀਰਾਂ ਨੂੰ ਜੇ ਇਹਨਾਂ ਦੇ ਇੱਕ ਇੱਕ ਬੰਦੇ ਕੋਲੋਂ ਹਿਸਾਬ ਨਾ ਲਿਆ ਗਿਆ ਤੇ ਫਿਰ ਸਾਨੂੰ ਵੀ ਕੋਈ ਸਿਆਸਤ ਚ ਰਹਿਣ ਦਾ ਕੋਈ ਹੱਕ ਨਹੀਂ ਕੋਈ ਵੀ ਤੁਹਾਡੇ ਨਾਲ ਠੱਗੀਆਂ ਮਾਰੇ ਕੋਈ ਤੁਹਾਡੇ ਕੋਲ ਗੈਂਗਸਟਰ ਆ ਕੇ ਪੈਸੇ ਲੈ ਇਹ ਵਿੱਚ ਵਪਾਰ ਕਰਨ ਇਹ ਫੈਸਲੇ ਕਰਨ ਯਾਰ ਕੋਈ ਜੱਲਾ ਤੇ ਨਹੀਂ ਰਹਿੰਦੀ ਸਰਕਾਰ ਬਸੋ ਚੋਰ ਸਰਕਾਰੀਯੋਗ ਬਟਾਲਾ ਦੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਜੀ ਹੀਰਾਵਾਲੀਆ ਜੀ ਜਿਹੜੀ ਪ੍ਰੈਸ ਕਾਨਫਰੰਸ ਹੈ ਇਹ ਹੈਗੀ ਹੈ ਜਿਹੜਾ ਇੰਡੀਆ ਦਾ ਬਜਟ ਸਾਡੇ ਫਾਈਨੈਂਸ ਮਿਨਿਸਟਰ ਸੀ타 ਰਾਮਨ ਜੀ ਨੇ ਪੇਸ਼ ਕੀਤਾ ਉਸ ਦੇ ਬਾਰੇ ਉਸ ਦੇ ਉੱਤੇ ਅਸੀਂ ਦੱਸਣਾ ਵੀ ਸਾਡੀ ਗਵਰਨਮੈਂਟ ਨੇ ਕੀ ਪੇਸ਼ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਸਰਕਾਰ ਕੀ ਕਰੇ ਸਾਰੇ ਨੂੰ ਪਹਿਲੇ ਇਮਤ ਦਾਸਤਾ ਜਨਾ ਵੀ ਟੋਟਲ ਜਿਹੜਾ ਬਜਟ ਹੈ ਸਾਡਾ ਇੰਡੀਆ ਦਾ ਉਹ 353.5 ਲੱਖ ਕਰੋੜ ਹੈ 53.5 ਲੱਖ ਕਰੋੜ ਤੇ ਜਿਹਦੇ ਤੇ ਕੈਪੀਟਲ ਐਕਸਪੈਂਡਚਰ ਜਿੱਦਾਂ ਸੜਕਾਂ ਰੇਲਵੇਜ਼ ਬ੍ਰਿਜੇਸ ਉਹ 12 12.2 ਲੱਖ ਕਰੋੜ ਦੀ ਬੂਸਟ ਮਿਲੇਗੀ ਇਨਫਰਾਸਟ੍ਰਕਚਰ ਨੂੰ ਜਿੱਦਾਂ ਅੱਗੇ ਤੁਸੀਂ ਦੇਖਿਆ ਬਈ ਆਪਣਾ ਰੋਡ ਦਾ ਜਿਹੜੇ ਐਕਸਪ੍ਰੈਸ ਵੇ ਬਣਾਇਆ ਗਿਆ ਜਿਹੜਾ ਕਨੈਕਟ ਕੀਤਾ ਹੈ ਏ ਟਿਲ ਆਪਣਾ ਆਪਣਾ ਬੰਬੇ ਤੋਂ ਲੈ ਕੇ ਤੇ ਜਿਹੜਾ ਜਮੂ ਤੱਕ ਉਹ ਐਕਸਪ੍ਰੈਸ ਵੇ ਵਰਗੇ ਇਹਨਾਂ ਨੇ ਚਾਰ ਹੋਰ ਮੇਨ ਐਕਸਪ੍ਰੈਸ ਵੇਸ ਬਣਾ ਰਹੇ ਨੇ ਜਿਹਦਾ ਟੋਟਲ ਐਕਸਪੈਂਡਿਚਰ 12.2 ਲੱਖ ਰੋਡ ਦਾ ਆ ਰਿਹਾ ਹੈ ਸੈਕੰਡ ਜਿਹੜੀ ਇਨਕਮ ਟੈਕਸ ਤੇ ਮਿਡਲ ਕਲਾਸ ਨੂੰ ਜਿਹੜੀ ਰਿਲੀਫ ਦਿੱਤੀ ਗਈ ਹੈ ਜਿਹਦਾ ਪਿਛਲੀ ਵਾਰ ਸਰਕਾਰ ਨੇ ਕੀਤਾ ਸੀ ਵੀ ਅਸੀਂ 12 ਲੱਖ ਰੁਪਏ ਤੱਕ ਇਨਕਮ ਟੈਕਸ ਦੀ ਰਿਬੇਟ ਜਿਹੜੀ ਅਸੀਂ ਦਿੱਤੀ ਹੈ ਉਸ ਦੇ ਉੱਤੇ ਮਿਡਲ ਕਲਾਸ ਨੂੰ ਇਹਨਾਂ ਨੇ ਹੋਰ ਵੀ ਉਹਨੂੰ ਸਿੰਪਲੀਫਾਈ ਕੀਤਾ ਹੈ ਯਾਨੀ ਕਿ ਜਿਹੜੇ ਟੈਕਸ ਦੇ ਕੰਪਲਾਈਐਂਸਸ ਨੇ ਉਹਨਾਂ ਦੀ ਐਪਲੀਸ ਜਾਂ ਟੈਲੀਫੋਨ ਆਪਣੇ ਨਾ ਜਰਾ ਸਾਰੇ ਨਾ ਆਫਸਾਇਰ ਸਾਇਲੈਂਟ ਕਰ ਤੇ ਸਾਰਿਆਂ ਨੂੰ ਜਿਹੜਾ ਜ਼ਰੂਰੀ ਚੀਜ਼ ਆ ਆਪਾਂ ਦੇਖਿਆ ਵੀ ਜਿਹੜਾ ਇਸ ਵਾਰ ਸਾਡਾ ਅ ਜਿਹੜਾ ਸਾਡਾ ਮਿਸ਼ਨ ਸੰਦੂਰ ਸੀ ਜਿਹਦੇ ਜਿਹੜੀ ਲੜਾਈ ਸਾਡੀ ਪਾਕਿਸਤਾਨ ਦੇ ਨਾਲ ਰਹੀ ਚਾਹੇ ਉਹ ਚੰਦ ਦੇ ਨਹੀਂ ਰਹੀ ਪਰ ਉਸ ਦੇ ਵਿੱਚ ਤੁਸੀਂ ਦੇਖਿਆ ਵੀ ਟੈਕਨੋਲੋਜੀ ਹੁਣ ਲੜਾਈ ਜਿਹੜੀ ਹੈ ਨਾ ਉਹ ਸੜਕਾਂ ਤੇ ਜਾਂ ਫੌਜੀਓਨੋਂ ਉਹਦਾ ਨਹੀਂ ਲੜੀ ਜਾਂਦੀ ਇਹ ਹੁਣ ਤਕਨੀਕ ਦੇ ਨਾਲ ਤੁਹਾਡੇ ਇਹ ਜਿਹੜੀ ਵਾਰ ਹੈ ਇਹ ਟੈਕਨੀਕਲ ਵਾਰਫੇਅਰ ਹੋ ਗਿਆ ਹੁਣ ਕਿਹਦੇ ਕੋਲ ਚੰਗੀਆਂ ਮਿਸਾਈਲਸ ਨੇ ਕਿਹਦੇ ਕੋਲ ਚੰਗੀ ਟੈਕਨੋਲੋਜੀ ਹੈ ਜਿਸ ਦੇ ਵਿੱਚ ਤੁਸੀਂ ਦੇਖਿਆ ਵੀ ਮੈਂ ਉਸ ਉਸ ਡਿਫੈਂਸ ਨੂੰ ਹੋਰ ਤਗੜਿਆ ਕਰਨ ਲਈ ਇਹਨਾਂ ਨੇ 12 ਲੱਖ 12.75 ਲੱਖ ਦਾ ਜਿਹੜਾ ਹੈਗਾ ਨਾ ਇਹ ਸੌਰੀ 7.84 ਲੱਖ ਰੋਡ 15% ਪਿਛਲੀ ਵਾਰ ਨਾਲੋਂ ਵੀ ਜ਼ਿਆਦਾ ਜਿਹੜਾ ਡਿਫੈਂਸ ਦੇ ਉੱਤੇ ਸਾਡੀ ਸਰਕਾਰ ਖਰਚ ਕਰਦੀ ਹੈ ਉਹ ਆਤਮ ਨਿਰਭਰ ਭਾਰਤ ਜਿਹਦੇ ਵਿੱਚ ਤੁਸੀਂ ਦੇਖਿਆ ਵੀ ਜਿੰਨੀਆਂ ਵੀ ਵੱਡੀਆਂ ਚਾਹੇ ਉਹ ਜਹਾਜ਼ ਨੇ ਚਾਹੇ ਉਹ ਹੈਲੀਕਾਪਟਰ ਨੇ ਉਹ ਵੀ ਉਹਨ ਇੰਡੀਆ ਦੇ ਵਿੱਚ ਮੈਨੂਫੈਕਚਰ ਹੋਣੇ ਸ਼ੁਰੂ ਹੋ ਗਿਆ ਬਹੁਤ ਵੱਡੀਆਂ ਵੱਡੀਆਂ ਜਿਹੜੇ ਜਿਹੜੀਆਂ ਗਨਸ ਨੇ ਜਿਹੜੀਆਂ ਲੜਾਈ ਦੇ ਲੜੀਆਂ ਜਾਂਦੀਆਂ ਉਹ ਵੀ ਇੰਡੀਆ ਦੇ ਵਿੱਚ ਹੁਣ ਮੈਨੂਫੈਕਚਰ ਹੋਣੀਆਂ ਸ਼ੁਰੂ ਹੋ ਗਈਆਂ ਜਿਹੜੀਆਂ ਅੱਗੇ ਅੱਗੇ ਅਸੀਂ ਰਸ਼ੀਆ ਕੋ ਅਮਰੀਕਾ ਕੋ ਫਰਾਂਸ ਕੋ ਅਲੱਗ-ਅਲੱਗ ਕੰਟਰੀਜ਼ ਕੋ ਲੈਂਦੇ ਸੀ ਉਹ ਅੰਡਰ ਦਾ ਸਕੀਮ ਆਤਮ ਨਿਰਭਰ ਭਾਰਤ ਉਹ ਪ੍ਰਧਾਨ ਮੰਤਰੀ ਜੀ ਨੇ ਉਹ ਸਕੀਮ ਦੇ ਵਿੱਚ ਭਾਰਤ ਵਰਲਡ ਦੇ ਵਿੱਚ ਅੱਜ 3 ਜਿੰਦੂ ਕਹਿੰਦੇ ਸਟਰੋਂਗੇਸਟ ਕੰਟਰੀ ਜਿਹੜੀ ਹੈ ਡਿਫੈਂਸ ਵਿੱਚ ਅੱਗੇ ਸਾਬਤ ਹੋ ਰਹੀ ਹੈ ਔਰ ਇਸ ਦੇ ਵਿੱਚ ਕੈਪੀਟਲ ਐਕਸਪੈਂਡਚਰ ਜਿਹੜੀ ਮੋਡਰਨਾਈਜੇਸ਼ਨ 1 ਲੱਖ ਅਸੀਂ 1.80 ਲੱਖ ਕਰੋੜ ਜਿਹੜਾ ਉਹ ਪਿਛਲੀ ਵਾਰ तकरीबन 2 ਲੱਖ ਕਰੋੜ ਦਾ ਸੀ ਇਹ ਡਬਲ ਕਰ ਦਿੱਤਾ ਗਿਆ ਹੈ ਯਾਨੀ ਕਿ ਇਨਫਰਾਸਟ੍ਰਕਚਰ ਟੈਕਨੋਲੋਜੀਸ ਦੇ ਉੱਤੇ ਜਿਹੜਾ ਉਹ ਉੱਤੇ ਐਕਸਪੈਂਡਚਰ ਵੀ ਡਬਲ ਕੀਤਾ ਗਿਆ ਤੋਂ ਗਵਰਨਮੈਂਟ ਦੀ ਰੀਇਨਫੋਰਮੇਸ਼ਨ ਸਟਰੈਂਥਨਿੰਗ ਇੰਡੀਆਜ਼ ਡਿਫੈਂਸ ਕੈਪੇਬਿਲਿਟੀਜ਼ ਐਨਫੋਰਸ ਰੈਡੀਨੈਸ ਮਤਲਬ ਇਹ ਆ ਵੀ ਇੰਡੀਆ ਦੀ ਜਿਹੜੀ ਡਿਫੈਂਸ ਦੀ ਕੈਪੇਬਿਲਿਟੀ ਹੈ ਸਾਨੂੰ ਕਿਸੇ ਕੋਲੋਂ ਕੋਈ ਵੀ ਸ਼ਸਤਰ ਖਰੀਦਣ ਦੀ ਲੋੜ ਨਹੀਂ ਹਿੰਦੁਸਤਾਨ ਆਪਣੇ ਆਪ ਤੇ ਨਿਰਭਰ ਹੈ ਔਰ ਹਮੇਸ਼ਾ ਤਿਆਰ ਬਰ ਤਿਆਰ ਹੈ ਜਦੋਂ ਤੁਸੀਂ ਕਿਸੇ ਟਾਈਮ ਵੀ ਕੋਈ ਚੀਜ਼ ਦੀ ਵੈਚੁਅਲਿਟੀ ਹੁੰਦੀ ਹੈ ਤੇ ਵੀ ਇੰਡੀਆ ਦੀ ਰੈਡੀਨੈਸ ਹਮੇਸ਼ਾ ਤਿਆਰ ਹੈ ਜਿਹੜਾ ਚੌਥਾ ਮੇਨ ਹੈਗਾ ਉਹ ਹੈਗਾ ਹੈਲਥ ਕੇਅਰ ਤੇ ਲਾਈਫ ਸੇਵਿੰਗ ਡਰੱਗਸ ਹਮ ਜਿਹੜੀ ਅਸੀਂ ਹਮੇਸ਼ਾ ਕਹਿੰਦੇ ਆ ਵੀ এডੂਕੇਸ਼ਨ ਤੇ ਜਿਹੜਾ ਸਾਡੀ ਹੈਲਥ ਹੈ ਉਸ ਦੇ ਉੱਤੇ ਜਿਹੜਾ ਦੇਸ਼ ਨੂੰ ਧਿਆਨ ਦੇਣਾ ਚਾਹੀਦਾ ਜਿਸ ਤਰੀਕੇ ਨਾਲ ਤੁਸੀਂ ਦੇਖਿਆ ਸੀ ਵੀ ਪ੍ਰਾਈਮ ਮਿਨਿਸਟਰ ਸਾਹਿਬ ਦਾ ਜਿਹੜਾ ਉਹ ਹੈਲਥ ਕਾਰਡ ਸੀਗਾ 5 ਲੱਖ ਰੁਪਏ ਦਾ ਉਸ ਦੀ ਉਸ ਦੇ ਉੱਤੇ ਵੀ ਬੜੌਤਰੀ ਕੀਤੀ ਜਾਏਗੀ ਔਰ ਇਹ ਇਨਸ਼ੋਰ ਕੀਤਾ ਜਾ ਰਿਹਾ ਹੈ ਵੀ ਜਿਹੜਾ ਕਾਮਨ ਮੈਨ ਹੈ ਉਹਨੂੰ ਹੈਲਥ ਦੀ ਪੂਰੀਆਂ ਸਰਵਿਸਿਜ਼ ਦਿੱਤੀਆਂ ਜਾਣ ਤੇ ਜਿਹੜਾ ਡਰੱਗ ਹੈ ਜਿਹਦੇ ਇਹਦੀ ਫਾਰਮਾ ਦੀ ਜਿਹੜੀ ਇੰਡਸਟਰੀ ਹੈ ਉਹਨੂੰ ਹੋਰ ਉਹਨਾਂ ਨੇ ਕਿਹਾ ਵੀ ਇਸ ਦੀ ਵੱਧ ਤੋਂ ਵੱਧ ਜਿਹੜੀ ਹੈ ਉਹਦੀ ਲਗਾਨੀਆਂ ਚਾਹੀਦੀ ਹੈ ਕਟਰੀ ਤੇ ਤਾਂ ਕਿ ਡਰੱਗ ਸਸਤੀ ਹੋਵੇ ਆਮ ਆਦਮੀ ਤੇ ਜਿਹੜਾ ਬੋਝ ਹੈ ਉਹ ਘਟੇ ਤੋਂ ਉਹਦੇ ਉੱਤੇ ਇਹਨਾਂ ਨੇ ਐਗਜ਼ੈਂਪਸ਼ਨ ਔਨ ਮੈਡੀਸਨ ਫਾਰ ਰੇਅਰ ਡਿਜ਼ੀਜ਼ ਇੰਟਰੋਡਿਊਸ ਯਾਨੀ ਕਿ ਕੈਂਸਰ ਦੀਆਂ 17 ਐਸੈਂਸ਼ੀਅਲ ਜਿਹੜੇ ਡਰੱਗਸ ਨੇ ਉਸ ਦੀ ਇਹਨਾਂ ਨੇ ਬਹੁਤ ਜ਼ਿਆਦਾ ਉਹ ਕੱਟ ਕਰ ਦਿੱਤੀ ਹੈ ਬਿਲਕੁਲ ਆਲਮੋਸਟ ਜ਼ੀਰੋ ਪਰਸੈਂਟ ਤੇ ਤੁਹਾਨੂੰ ਉਹ ਦਵਾਈਆਂ ਜਿਹੜੀਆਂ ਨੇ ਬਾਹਰਲੇ ਮੁਲਕਾਂ ਤੋਂ ਵਿੱਚੋਂ ਵੀ ਮਿਲਣ ਗਿਆ ਐਗਜ਼ੈਂਪਸ਼ਨ ਔਨ ਮੈਡੀਸਨ ਫਾਰ ਰੀਅਰ ਡਿਜ਼ੀਜ਼ ਇੰਟਰੋਡਿਊਸ ਕਿ ਕੋਈ ਰੀਅਰ ਡਿਜ਼ੀਜ਼ ਹੈ ਉਹਦੇ ਤੇ ਉੱਤੇ ਵੀ ਇਹਨਾਂ ਨੇ ਜਿਹੜੀ ਐਗਜ਼ੈਂਪਸ਼ਨ ਕਰ ਦਿੱਤੀ ਹੈ ਕਿਸੇ ਤਰੀਕੇ ਦੇ ਟੈਕਸ ਦੀ ਮੈਡੀਸਨਸ ਦੇ ਉੱਤੇ ਬਾਇਓਫਾਰਮਾ ਸ਼ਕਤੀ ਮਿਸ਼ਨ ਜਿਹੜੀ ਮੈਂ ਤਾਂ ਗੱਲ ਕੀਤੀ ਹੈ ਵੀ 10000 ਕਰੋੜ ਰੁਪਇਆ ਲੋਟ ਕੀਤਾ ਹੈ ਨਵੀਂ ਡੋਮੈਸਟਿਕ ਬਾਇਓਫਾਰਮਾ ਮੈਨੂਫੈਕਚਰਿੰਗ ਲਈ ਜਿੱਦਾਂ ਕੈਂਸਰ ਡਾਇਬਟੀਜ਼ ਤੇ ਜਿਹੜੀਆਂ ਹੋਰ ਰੈਗੂਲਰ ਅਸੀਂ ਵੇਖ ਲਿਆ ਵੀ ਹਾਰਟ ਦੀਆਂ ਡਿਜ਼ੀਜ਼ਸ ਦੇ ਇਹਨਾਂ ਉੱਤੇ 10000 ਕਰੋੜ ਦੀ ਗਵਰਨਮੈਂਟ ਵੱਲੋਂ ਹੋਰ ਦਿੱਤੇ ਨੇ ਇਨਸੈਂਟਿਵ ਵੀ ਜੇ ਕੋਈ ਇੰਡਸਟਰੀ ਲਾਏਗਾ ਉਸ ਦੇ ਉੱਤੇ ਜੋ ਉਹਨਾਂ ਨੂੰ ਰਿਬੇਟ ਮਿਲੇਗੀ ਜਾਂ ਉਹ ਸਾਰੇ ਜਿਹੜੀਆਂ ਚੀਜ਼ਾਂ ਸਾਡੀ ਸਰਕਾਰ ਕਰ ਰਹੀ ਹੈ ਤੇ ਫੋਕਸ ਔਨ ਐਕਸਪੈਂਡਿੰਗ ਰੀਜਨਲ ਮੈਡੀਕਲ ਹब्स ਐਮਰਜੈਂਸੀ ਕੇਅਰ ਮੈਂਟਲ ਹੈਲਥ ਲਾਈਟ ਸਰਵਿਸਿਜ਼ ਐਂਡ ਆਯੁਰਵੈਦਿਕ ਆਯੂਸ਼ ਇਨਫਰਾਸਟ੍ਰਕਚਰ ਤੇ ਮੇਜਰ ਹੁਣ ਪੰਜਾਬ ਦੇ ਲਈ ਜਿਹੜੀ ਸਾਡੀ ਉਹ ਹੈਗੀ ਹੈ ਉਹ ਐਗਰੀਕਲਚਰ ਤੇ ਰੂਰਲ ਇਕਨੋਮੀ ਦੇ ਉੱਤੇ ਹੈ ਇਸ ਦੇ ਵਿੱਚ ਇਹਨਾਂ ਨੇ ਬਜਟ ਰੀਫੰਡ ਸਪੋਰਟ ਫਾਰ ਇੰਟੀਗ੍ਰੇਟਿਡ ਰੂਰਲ ਡਿਵੈਲਪਮੈਂਟ ਵਿਦ ਅਲੋਕੇਸ਼ਨ ਫਾਰ ਲਾਈਫਸਟਾਕ ਫਿਸ਼ਰੀਜ਼ ਐਂਡ ਮਾਰਕੀਟ ਲਿੰਕੇਜ ਮਤਲਬ ਇਹ ਹੈ ਵੀ ਸਾਡੀ ਸਰਕਾਰ ਨੇ ਕੈਪਟਲਸ ਤੇ گاਵਾ ਮੱਜਾਂ ਤੇ ਫਿਸ਼ਰੀਜ਼ ਤੇ ਐਚਡੀ ਜਿਹੜੀਆਂ ਹੈਂਡਸ ਵਗੈਰਾ ਇਹਨਾਂ ਦੇ ਉੱਤੇ ਉਹਨੂੰ ਇਨਕਰੇਜ ਕਰਨ ਲਈ ਬਹੁਤ ਸਾਰੇ ਬਜਟ ਬੇਸ ਉਹਦੇ ਵਿੱਚ ਆਪਣੀ ਸਪੋਰਟ ਦਿੱਤੀ ਹੈ ਤੇ ਪੰਜਾਬ ਦੇ ਵਿੱਚ ਉਹਨਾਂ ਨੇ ਜਿਸ ਤਰੀਕੇ ਅੱਗੇ ਗਵਰਨਮੈਂਟ ਦੀ ਇਹ ਵੀ ਸੀ ਵੀ ਜਿਹੜੀਆਂ ਲੇਡੀਜ਼ ਨੇ ਉਹਨਾਂ ਨੂੰ گاਵਾ ਮੱਜਾਂ ਇਹ ਤਿੰਨ گاਵਾ ਮੱਜਾਂ ਦਿੱਤੀਆਂ ਜਾਣ ਦੇ ਦਿੱਤੇ ਫ੍ਰੀ ਦਿੱਤੀਆਂ ਜਾਣ ਔਰ ਉਹ ਹੌਲੀ ਹੌਲੀ ਜਿਹੜਾ ਉੱਤੇ ਕੋਈ ਇੰਟਰਸਟ ਨਹੀਂ ਲਾਇਆ ਜਾਏਗਾ ਉਹਦੀ ਕੀਮਤ ਦੇਦੀ ਹੈ ਲੇਡਿਸ ਆਪਣੇ ਜਦੋਂ ਵੇਚ ਕੇ ਦੁੱਧ ਵਗਰਾ ਜਾਂ ਕਿ ਉਹ ਵੇਚ ਕੇ ਸਰਕਾਰ ਨੂੰ ਵਾਪਸ ਕਰੇਗੀ ਕੋਆਪਰੇਟਿਵਜ਼ ਦੇ ਰਾਹੀਂ ਉਹਨਾਂ ਨੇ ਇਹ ਸਕੀਮਾ ਵੀ ਐਨਕੋਰੇਜ ਕੀਤੀਆਂ ਨੇ ਸੋ ਸਪੈਸ਼ਲ AI ਐਨੇਬਲ ਟੂਲਸ ਭਾਰਤ ਵਿਸਟਾਰ ਟੂ ਪ੍ਰੋਵਾਈਡ ਲੋਕਲਾਈਜ਼ਡ ਐਡਵਾਈਜ਼ਰੀ ਟੂ ਫਾਰਮਰਸ ਤੇ ਜਿੱਦਾਂ ਹੁਣ ਆਪਣੀ ਅਸੀਂ ਝੋਨਾ ਕਣਕ ਬੀਜਦੇ ਆ ਤੇ ਅਸੀਂ ਕਈ ਵਾਰ ਆਪਣੇ ਕਿਸਾਨਾਂ ਨੂੰ ਕਹੀਦਾ ਵੀ ਯਾਰ ਤੁਸੀਂ ਇਹ ਜਿਹੜਾ ਸਾਈਕਲ ਹੈ ਨਾ ਇਹਨੂੰ ਤੋੜੋ ਤਾਂ ਕਿ ਪਾਣੀ ਘੱਟ ਲੱਗੇ ਪਾਣੀ ਬਹੁਤ ਥੱਲੇ ਜ਼ਿਆਦਾ ਹੈ ਤੇ ਸਰਕਾਰ ਨੇ ਨਵੀਂ ਚੀਜ਼ਾਂ ਦੇ ਦਿੱਤੇ ਜਿੱਦਾਂ ਸੰਦਲ ਬੁੱਢਾ ਸੰਦਲ ਬੁੱਢਾ ਤੁਸੀਂ ਆਮ ਅੱਜਕੱਲ ਸੋਸ਼ਲ ਮੀਡੀਆ ਤੇ ਸੁਣਿਆ ਹੋਏਗਾ ਵੀ ਜੇ ਤੁਸੀਂ ਇੱਕ-ਇੱਕ ਦੇ ਵਿੱਚ ਤੁਸੀਂ ਦੀਦੋ ਇੱਕ ਪੇੜ ਜਿਹੜਾ ਉਹ ਤੁਹਾਨੂੰ 15 ਲੱਖ ਰੁਪਏ ਦਾ ਇੱਕ ਪੇੜ 12 ਸਾਲਾਂ ਬਾਅਦ ਜਾ ਕੇ ਇਨਕਮ ਦੇਣੀ ਸ਼ੁਰੂ ਕਰਦਾ ਹੈ ਉਹ ਸਾਰੀ ਡਿਟੇਲਸ ਉਹਨਾਂ ਨੇ ਇਹ ਦਿੱਤੀਆਂ ਵੀ ਉਸ ਤੇ ਤਾਂ ਕਿ ਸੰਦਲ वुਡ ਕੋਕੋਨਟ ਨਟਸ ਐਂਡ ਵੈਲਿਊ 체ਨ ਡਿਵੈਲਪਮੈਂਟ ਟੂ ਇਨਕਰੀਜ਼ ਫਾਰਮਰ ਇਨਕਮ ਪ੍ਰੋਮੋਟਿੰਗ ਡਾਈਵਰਸੀਫਿਕੇਸ਼ਨ ਫਾਰ ਫਾਰਮਰ ਯਾਨੀ ਕਿ ਡਾਈਵਰਸੀਫਾਈ ਦੂਜੀ ਜਿਹੜੀ ਕਣਕ ਛੋਣੇ ਤੋਂ ਇਹ ਚੀਜ਼ਾਂ ਲਾਓਗੇ ਤੇ ਤੁਹਾਨੂੰ ਉਹਦੀ ਆਮਦਨ ਬਹੁਤ ਜ਼ਿਆਦਾ ਹੋਏਗੀ ਮਤਲਬ ਇਹ ਹੁੰਦਾ ਜੇ ਤੁਸੀਂ ਪੇੜ ਲਾ ਦੋ ਤਾਂ ਮਤਲਬ 12 ਸਾਲ ਲੱਗ ਲਗਾ ਕਿ ਮੈਂ ਕੀ ਕਰਾਂਗਾ ਜੀ ਉਹਦੇ ਵਿੱਚ ਖੇਤੀ ਹੁੰਦੀ ਹੈ ਉਹਦੇ ਵਿੱਚ ਤੁਸੀਂ ਕਣਕ ਵੀ ਵੀ ਸਕਦੇ ਹੋ ਹੋਰ ਚੀਜ਼ਾਂ ਵੀ ਵੀ ਸਕਦੇ ਹੋ ਮਤਲਬ ਇਹ ਵੀ ਜਦੋਂ ਤੁਹਾਡਾ ਪੇੜ 12 ਸਾਲਾਂ ਬਾਅਦ ਹੋਏਗਾ ਤੁਸੀਂ ਇਹ ਵੇਖੋ ਕਿੱਲੇ ਦੇ ਵਿੱਚ 400 ਜੇ ਬੂਟਾ ਲੱਗਾ ਹੋਏਗਾ ਤੇ ਕਿੰਨੇ ਪੈਸੇ ਤੁਹਾਨੂੰ ਇੱਕ ਏਕੜ 'ਚੋਂ ਮਿਲਣਗੇ ਸੋ ਇਹ ਐਗਰੀਕਲਚਰ ਨੂੰ ਫਿਰ ਇੰਡਸਟਰੀ ਨੂੰ ਜਿਹੜੀ ਐ ਐਮ ਐਸ ਐਮਈ ਮੈਨੂਫੈਕਚਰਿੰਗ ਹੈ ਉਹ ਨਵੀਂ ਅਲਾਟਮੈਂਟ ਗਵਰਨਮੈਂਟ ਨੇ 10000 ਕਰੋੜ ਦੀ ਕੀਤੀ ਹੈ ਇਸ ਇੰਡਸਟਰੀ ਨੂੰ ਇਨਹਾਂਸ ਕਰਨ ਦੀ ਜਿਹੜੀ ਮਿਡਲ ਕਲਾਸ ਛੋਟੀ ਇੰਡਸਟਰੀ ਹੈ ਉਹਨੂੰ ਗਵਰਨਮੈਂਟ ਨੇ 10000 ਕਰੋੜ ਰੁਪਏ ਦੀ ਅਲਾਟਮੈਂਟ ਕੀਤੀ ਹੈ ਤਾਂ ਕਿ ਉਹਦੇ ਵਿੱਚ ਕੋਈ ਇੰਡਸਟਰੀ ਲੱਗ ਸਕੇ 인ਫਰਾਸਟਰਕਚਰ ਐਂਡ ਕਨੈਕਟੀਵਿਟੀ ਕੈਪੀਟਲ ਐਕਸਪੈਂਡੀਚਰ ਰੇਸ ਟੂ 12.2 ਲੱਖ ਕਰੋੜ ਡਰਾਈਵ ਇਨਫਰਾਸਟ੍ਰਕਚਰ ਗਰੋਥ ਉਹ ਜਿਹੜੀ ਮੈਂ ਤੁਹਾਨੂੰ ਸੜਕਾਂ ਦੀ ਗੱਲ ਕੀਤੀ ਹੈ ਅਨਾਉਂਸਮੈਂਟ ਆਫ 7 ਹਾਈ ਸਪੀਡ ਰੇਲ ਕੋਰੀਡੋਰਸ ਲਾਈਕ ਬੰਦੇ ਭਾਰਤ 20 ਨਿਊ ਨੈਸ਼ਨਲ ਵਾਟਰ ਵੇਜ਼ ਫਾਰ ਫਰੇਟ ਐਕਸਪੈਂਸ਼ਨ ਮਤਲਬ ਇਹ ਹੈ ਵੀ ਜਿੱਦਾਂ ਬੰਦੇ ਭਾਰਤ ਟ੍ਰੇਨ ਇਹਨਾਂ ਨੇ ਹਾਈ ਸਪੀਡ ਟ੍ਰੇਨਸ ਕੀਤੀਆਂ ਨੇ ਉਹ ਸਪੈਸ਼ਲ ਟਰੈਕਸ ਉਸ ਕਿਸਮ ਦੀਆਂ ਟ੍ਰੇਨਸ ਨੂੰ ਬੁਲਟ ਟ੍ਰੇਨ ਬੰਦੇ ਭਾਰਤ ਸ਼ਤਾਬਦੀ ਐਕਸਪ੍ਰੈਸ ਉਹ ਟ੍ਰੇਨ ਚਲਾਈਆਂ ਜਾਣਗੇ ਉਹ ਟਰੈਕਸ ਅਲੱਗ ਹੋਣਗੇ ਜਿਹੜੀ ਹਾਈ ਸਪੀਡ ਦੇ ਟਰੈਕਸ ਦੇ ਉਹ ਸੜਕਾਂ ਵੀ ਤੁਸੀਂ ਇਹ ਦੇਖਿਓ ਵੀ ਬਾਅਦਲੇ ਮੁਲਕਾਂ ਵਾਂਗੂ ਵੀ ਸੜਕਾਂ ਉਹ ਐਕਸਪ੍ਰੈਸ ਵੇਅਸ ਬਣਨਗੇ ਜਿੱਦੀ ਸਪੀਡ ਹੀ ਘਟੋ ਘਟ 150 120 ਕਿਲੋਮੀਟਰ ਤੋਂ ਘੱਟ ਦੀ ਤੁਸੀਂ 100 ਤੋਂ ਘੱਟ ਦੀ ਚਲਾ ਸਕਦੇ ਘੱਟ ਚਲਾਓਗੇ ਤੇ ਤੱਕ ਯਾਨੀ ਕਿ ਹਾਈ ਸਪੀਡ ਰੋਡਸ ਨੇ ਤੇ ਉਹਦੀ ਜਿਹੜੀ ਸੇਫਟੀ ਲਈ ਸਰਕਾਰ ਸਾਰੇ ਪ੍ਰਬੰਧ ਕਰਕੇ ਰੱਖਦੀ ਹੈ ਸੋ 12 20 ਨਵੇਂ ਬੰਦਰਗਾਹ ਬਾਟਵਰ ਬਤੀ ਜਿੱਦਾਂ ਅੱਗੇ ਬੱਦਰਗਾਹ ਨੇ ਸਟੀਆਂ ਮੇਜਰ ਚਲਦੀਆਂ ਉਹਦਾ 20 ਹੋਰ ਬੱਦਰਗਾਹਾਂ ਦੀ ਉਹ ਕੋਚ ਕਰਕੇ ਉਸ ਨੂੰ ਉਸ ਦੇ ਉੱਤੇ ਕੰਮ ਕਰ ਰਹੀ ਹੈ ਸਰਕਾਰ ਇਹ ਮੇਜਰ ਸਾਡਾ ਬਜਟ ਹੈਗਾ ਕਹਿੰਦੇ ਤੋਂ ਮਤਲਬ ਇਹ ਹੈ ਵੀ ਜਿੰਨਾ ਟੋਟਲ ਸਾਡਾ ਜਿਹੜਾ ਬਜਟ ਹੈਗਾ ਉਹ ਬਜਟ ਪਿਛਲੀ ਵਾਰ ਨਾਲੋਂ ਡਿਊੜਾ ਬਜਟ ਸਾਡਾ ਫॉर ਐਕਸਪੈਂਸ਼ਨ ਫॉर ਬਿਲਡਿੰਗ ਇੰਡੀਆ ਫॉर ਆਤਮ ਨਿਰਭਰ ਇੰਡੀਆ ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੋਦੀ ਜੀ ਤੁਹਾਨੂੰ ਮੈਂ ਛੋਟੀ ਜੀ ਐਗਜ਼ੈਂਪਲ ਦਿੰਦਾ ਦੇਖੋ ਜਦੋਂ ਟ੍ਰੇਡ ਦੀ ਗੱਲ ਚੱਲੀ ਅਮਰੀਕਾ ਨੇ ਕਿੰਨਾ ਸਾਡੇ ਤੇ ਪ੍ਰੈਸ਼ਰ ਪਾਇਆ ਵੀ ਅਸੀਂ ਜੀ 100% ਟੈਰਿਫ ਕਰ ਦਾਂਗੇ ਹੈ 50 ਕੀਤਾ ਵੀ ਸਾਡੇ ਤੇ ਪ੍ਰੈਸ਼ਰ ਪਾਇਆ ਵੀ ਤੁਸੀਂ ਰਸ਼ੀਆ ਦਾ ਇਹ ਲੈਣਾ ਬੰਦ ਕਰੋ ਤੇ ਅਸੀਂ ਤਾਂ ਤੁਹਾਡਾ ਟੈਰੇ ਮਾਫ ਕਰੇ ਇੰਡੀਆ ਟੈਸਟ ਨੂੰ ਮਸਰੀ ਕੀਤਾ ਉਹਨੇ ਕਿਹਾ ਜੋ ਤੁਹਾਡਾ ਜੀ ਕਰਦਾ ਤੇ ਕਰ ਲੋ ਅਸੀਂ ਆਪਣੀ ਦੋਸਤਾਂ ਦੋਸਤੀ ਇੱਕ ਚੀਜ਼ ਹੈ ਟ੍ਰੇਡ ਇੱਕ ਚੀਜ਼ ਹੈ ਨਾ ਵੀ ਅਸੀਂ ਤੁਹਾਡੇ ਕਹਿਣ ਤੇ ਕਰ ਦਈਏ ਤੋ ਉਹ ਟਿਕੇ ਦੇ ਅੱਜ ਅਮਰੀਕਾ ਨੂੰ ਵਾਪਸ ਜਾਣਾ ਪਿਆ ਹਰ ਚੀਜ਼ ਤੇ ਉਹ ਹੀ ਟਰੰਪ ਨੂੰ ਕਹਿਣਾ ਪਿਆ ਵੀ ਮਿਸਟਰ ਮੋਦੀ ਇਜ਼ ਅ ਵਿਜਨਰੀ ਲੀਡਰ ਐਂਡ ਮਾਈ ਵੈਰੀ ਗੁੱਡ ਫਰੈਂਡ ਮਤਲਬ ਇਹ ਹੈ ਵੀ ਜਦੋਂ ਲੀਡਰਸ਼ਿਪ ਦੀ ਕੁਆਲਿਟੀ ਇਹ ਹੁੰਦੀ ਹੈ ਵੀ ਜਦੋਂ ਤੁਸੀਂ ਦੇਸ਼ ਨੂੰ ਅਗਾਹ ਵਧਾਰੇ ਉਹਨਾਂ ਤੁਹਾਡੇ ਸਾਹਮਣੇ ਬਹੁਤ ਸਾਰੇ ਇਹੋ ਜਿਹੇ ਇਸ਼ੂਜ਼ ਆਂਦੇ ਨੇ ਜਿੱਥੇ ਤੁਹਾਡੀ ਐਕਚੁਅਲ ਲੋਕ ਤੁਹਾਡੇ ਵੱਲ ਸਾਰੀ ਦੁਨੀਆ ਦੇ ਦੇਖਦੇ ਨੇ ਵੀ ਇਹ ਲੀਡਰ ਦੀ ਕੁਆਲਿਟੀ ਕੀ ਹੈ ਕਿ ਲੀਡਰ ਝੁੱਕ ਗਿਆ ਇਹ ਲੀਡਰ ਡਰ ਗਿਆ ਉਹਨੇ ਕਹਿੰਦਾ ਨਹੀਂ ਜੀ ਅਮਰੀਕਾ ਨਾਲ ਤੇ ਐਸੀ ਸੋਚ ਹੀ ਨਹੀਂ ਸਕਦੇ ਵੀ ਅਮਰੀਕਾ ਨਾਲ ਸਾਡਾ ਵਪਾਰ ਘਟ ਜੇ ਪਰ ਅੱਜ ਉਹ ਟੈਰਫ ਨੂੰ ਘਟਾ ਕੇ 18% ਤੇ ਅਮਰੀਕਾ ਨੇ ਦੇਖ ਰਹੇ ਹੋਣੇ ਪਿਛਲੇ 3-4 ਦਿਨਾਂ ਤੋਂ ਕਿੰਨੀ 트াম্প ਜੀ ਪ੍ਰਧਾਨ ਮੰਤਰੀ ਜੀ ਦੀ ਤਾਰੀਫ ਕਰ ਰਹੇ ਨੇ ਖੁਇਆ ਕਿਉਂ ਕਿ ਯੂਰਪੀਅਨ ਜਿਹੜੇ ਯੂਰਪੀਅਨ ਯੂਨੀਅਨ ਸੀ ਉਹਨਾਂ ਨੇ ਇੰਡੀਆ ਨਾਲ ਡਾਇਰੈਕਟ ਆਪਣਾ ਟ੍ਰੇਡ ਸਾਈਨ ਕੀਤਾ ਉਹਨਾਂ ਨੇ ਵੇਖਿਆ ਵੀ ਸਾਰੇ ਜਿੰਨੀਆਂ ਵੀ ਮੇਜਰ ਕੰਟਰੀਜ਼ ਨੇ ਉਹ ਇੰਡੀਆ ਨਾਲ ਡਾਇਰੈਕਟ ਹੋ ਗਿਆ ਤਾਂ ਅਸੀਂ ਤੇ ਵਿੱਚੋਂ ਨਿਕਲੀ ਜਾਵਾਂਗੇ ਉਹ ਉਸ ਚੀਜ਼ ਨੂੰ ਮੁੱਖ ਰੱਖਦੇ ਆ ਹੋયા ਅਮਰੀਕਾ ਨੇ ਆਪ ਝੁੱਕ ਕੇ ਤੇ ਮੋਦੀ ਜੀ ਦੀ ਤਾਰੀਫ ਕੀਤੀ ਔਰ ਮੈਂ ਸਮਝਦਾ ਵੀ ਇੱਕ ਇਹੋ ਜਿਹਾ ਵਿਜਨਰੀ ਲੀਡਰ ਬੜੇ ਸਾਲਾਂ ਬਾਅਦ ਇੰਡੀਆ ਨੂੰ ਉਸ ਕਿਸਮ ਦਾ ਲੀਡਰ ਮਿਲਿਆ ਜਿੱਤੇ ਅੱਜ ਤਰੱਕੀ ਦੇ ਰਾਹ ਤੇ ਡਿਫੈਂਸ ਦੇ ਰਾਹ ਤੇ ਇਕਨੋਮੀ ਵਾਈਜ਼ ਜੋ ਇੰਡੀਆ ਦੀ ਤਰੱਕੀ ਹੋ ਰਹੀ ਹੈ ਔਰ ਜੇ ਸਪੀਡ ਨਾਲ ਇੰਡੀਆ ਅੱਗੇ ਵਧ ਰਿਹਾ ਤੁਹਾਡੇ ਸਾਹਮਣੇ ਸਾਰਾ ਇਨਫਰਾਸਟ੍ਰਕਚਰ ਹੈ ਸਾਡੇ ਕਹਿਣ ਦੀ ਲੋੜ ਨਹੀਂ ਤੇ ਮੈਂ ਇਸ ਤੇ ਮੁਬਾਰਕਬਾਦ ਦੇਣਾ ਚਾਹਨਾ ਮੋਦੀ ਜੀ ਨੂੰ ਉਹਨਾਂ ਦੀ ਸਰਕਾਰ ਨੂੰ ਸੀਤਾ ਰਮਨ ਜੀ ਨੂੰ ਜਿਨ੍ਹਾਂ ਨੇ ਇੱਕ ਬਹੁਤ ਅੱਛਾ ਬਜਟ ਪੇਸ਼ ਕੀਤਾ ਕਿਸੇ ਤੇ ਕੋਈ ਬੋਝ ਨਹੀਂ ਪਿਆ ਬੇਸਿਕਲੀ ਹੁੰਦਾ ਇੰਡਸਟਰੀ ਤੇ ਬੋਝ ਪੈ ਗਿਆ ਇੰਡਸਟਰੀ ਵਾਲੇ ਚੀਕਦੇ ਨੇ ਜੀ ਸਾਹਤੇ ਬੋਝ ਪੈ ਗਿਆ ਟੈਕਸ ਲੱਗੇ ਕੋਈ ਕਿਸੇ ਤੇ ਟੈਕਸ ਦੀ ਕੋਈ ਕਿਸੇ ਤੇ ਬੋਝ ਨਹੀਂ ਇਨ ਫੈਕਟ ਆਪਣੀ ਇੰਡਸਟਰੀ ਨੂੰ ਇਹ ਗੱਲ ਕਹੀ ਹੈ ਵੀ ਇੰਡੀਆ ਦੀ ਯੂਨਿਟ ਲਾਓ ਸੋ ਥੈਟ ਆਤਮ ਦੇ ਆਤਮ ਨਿਰਭਰ ਭਾਰਤ ਮੀਨਸ ਵੀ ਸਾਨੂੰ ਕੇਵਲ ਵੇਖਣ ਦੀ ਲੋੜ ਨਾ ਪਵੇ ਟੈਗ ਵੀ ਇੱਥੇ ਬਣਨ ਜਹਾਜ਼ ਵੀ ਇੱਥੇ ਬਣਨ ਮਸ਼ੀਨ ਜਨਾਂ ਵੀ ਇੱਥੇ ਬਣਨ ਉਹੀ ਹੋ ਰਿਹਾ ਔਰ ਜਿਹੜਾ ਸਾਡਾ ਬ੍ਰਹਮੋ ਜਿਹੜਾ ਆਖਰੀ ਅਸੀਂ ਉਹਨਾਂ ਨੂੰ ਵਿਖਾਇਆ ਹੀ ਵੀ ਜੇ ਅਸੀਂ ਇਹ ਚਲਾਉਂਦੇ ਤੇ ਪਾਕਿਸਤਾਨ ਦਾ ਹਾਲ ਕੀ ਹੋਣਾ ਸੀ ਜਿਹੜੀਆਂ ਚੀਜ਼ਾਂ ਮਿਸ਼ਨ ਸੰਦੂਰ ਦੇ ਉੱਤੇ ਜਿਹੜੀਆਂ ਫੈਕਟਸ ਆ ਨਹੀਂ ਸ਼ੁਰੂ ਹੋਈਆਂ ਉਹ ਤੇ ਕਲੀਅਰ ਕੱਟ ਆ ਵੀ ਜੀ ਇਹ ਬਹੁਤ ਵੱਡੀ ਜਿੱਤ ਸੀ ਇੰਡੀਆ ਦੀ ਔਰ ਵਿਦ ਫੈਕਟਸ ਐਂਡ ਫਿਗਰਸ ਦਿੱਤੀ ਹੈ ਸੋ ਮੈਂ ਸਮਝਦਾ ਵੀ ਦੇਸ਼ ترقی ਦੇ ਰਾਹ ਤੇ ਚੱਲ ਰਿਹਾ ਹੈ ਅਸੀਂ ਅੰਦਰ ਦਾ ਵਿਜਨਰੀ ਲੀਡਰਸ਼ਿਪ ਆਫ ਨਰਿੰਦਰ ਮੋਦੀ ਜੀ ਔਰ ਉਹਨਾਂ ਦੀ ਸਾਰੀ ਸਰਕਾਰ ਔਰ ਭਾਰਤੀ ਜਨਤਾ ਪਾਰਟੀ ਦੀ ਕਮਿਟਮੈਂਟ ਟੂਵਰਡਸ ਦ ਸੋਸਾਇਟੀ ਐਂਡ ਇੰਡੀਆ ਫॉर द ਗ੍ਰੋਥ ਆਫ ਇੰਡੀਆ ਦੇ ਆਰ ਡੂਇੰਗ ਅ ਟ੍ਰੈਮੈਂਡਸ ਜੌਬ ਔਰ ਆਈ ਵਿਸ਼ देम 올 ਦ ਬੈਸਟ ਔਰ ਆਸ ਕਰਦੇ ਆ ਵੀ ਸਾਰੇ ਦੇਸ਼ ਦੇ ਨਾਲ ਪੰਜਾਬ ਵੀ ਤਰੱਕੀ ਦੇ ਰਾਹ ਤੇ ਚੱਲੇ ਔਰ ਪੰਜਾਬ ਦੀ ਮੈਂ ਹੁਣ ਆਪਣੇ ਬਜਟ ਤੋਂ ਬਾਅਦ ਇੱਕ ਚੀਜ਼ ਹੋਰ ਕਹਿਣਾ ਚਾਹਵਾਂਗਾ ਵੀ ਮੈਂ ਆਪਣੇ ਪ੍ਰੈਸ ਵਾਲੇ ਸਾਥੀਆਂ ਨਾਲ ਮੇਸ਼ਾ ਗੱਲ ਦੇਖੋ ਮੈਂ ਸਮਝਦਾ ਵੀ ਇੱਕ ਇੱਕ ਲੀਡਰ ਆਫ ਦਾ ਆਪੋਜੀਸ਼ਨ ਇੱਕ ਵੱਡਾ ਲੀਡਰ ਇੱਕ ਪਾਰਟੀ ਦਾ ਇਸ ਕਿਸਮ ਦੀ ਟਿੱਪਣੀ ਕਰੇ ਪਹਿਲੇ ਤੇ ਉਹ ਹੀ ਨਹੀਂ ਫਾਪਦੀ ਉਹ ਉਹਦੇ ਦਿਲ ਦੀ ਉਸ ਉਹਦੀ ਉਹਦੀ ਜਿਹੜੀ ਦਿਮਾਗ ਦੀ ਸੋਚ ਹੈ ਉਹਨੂੰ ਉਜਾਗਰ ਕੀਤਾ ਉਹਨਾਂ ਨੇ 댓 ਮੀ ਜਿਹੜਾ ਤੇ ਤੁਹਾਡੇ ਨਾਲ ਉਹ ਸਭ ਠੀਕ ਹੈ ਜਿਹੜਾ ਦੂਜਾ ਉਹ ਟ੍ਰੇਟਰ ਹੋ ਗਿਆ ਪੋਲਿਟਿਕਸ ਦੇ ਵਿੱਚ ਐ ਸਵਿਚਿੰਗ ਸਾਈਡ ਫॉर ਵੇਰੀਅਸ ਰੀਜ਼ਨਸ ਕੋਈ ਕਹਿੰਦੇ ਪਾਰਟੀ ਦੇ ਇਹ ਤੇ ਹੈ ਨਹੀਂ ਕੋਈ ਵੇਰੀਅਸ ਰੀਜ਼ਨਸ ਹੋ ਸਕਦੇ ਨੇ ਤੋ ਇਹ ਗੱਲ ਕਰਨੀ ਬਈ ਮੈ ਟ੍ਰੇਟਰ ਫਰੈਂਡ ਇੱਕ ਦੇਖੋ ਐ ਇਸ ਕੋरिडोर رائے ਨਹੀਂ ਬਈ ਉਹਨੂੰ ਟਾਰਗੇਟ ਕੀਤਾ ਗਿਆ ਔਰ ਮੈਂ ਸਮਝਦਾ ਇੱਕ ਬਹੁਤ ਵੱਡੀ ਬੇਇੱਜ਼ਤੀ ਹੈ ਔਰ ਇੱਕ ਲੀਡਰ ਨੂੰ ਤੁਸੀਂ ਹੀ ਇਸ ਅ ਮਨਿਸਟਰ ਆਫ ਸਟੇਟ ਤੁਸੀਂ ਇੱਕ ਕੈਬਨਿਟ ਮਨਿਸਟਰ ਨੂੰ ਬੁਲਾ ਕੇ ਇਹ ਗੱਲ ਕਰਨੀ ਉਹ ਤੂੰ ਟ੍ਰੇਟਰ ਹੈ ਤੇ ਦੂਜੇ ਹਸਲ ਇਹ ਚੀਜ਼ਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀ ਸਰਕਾਰ ਦੇ ਕੀ ਮਾਈਂਡਿੰਗ ਜਿਹੜਾ ਉਹਨਾਂ ਕੈਬਨਿਟ ਦਾਰ ਅਸੇ ਮੈਂ ਹੁਣ ਡਿਕਸ਼ਨਰੀ ਦੇ ਵਿੱਚੋਂ ਕੱਢ ਕੇ ਰਾਵਾਂ ਵੀ ਇਹਦੇ ਮੈਨੇ ਕੀ ਨੇ ਜਿਹੜੇ ਮੈਨੇ ਤੁਸੀਂ ਕਹਿੰਦੇ ਹੋ ਕਿ ਗਦਾਰ ਲਫ਼ਜ਼ ਹੈ ਇਹ ਗਲਤ ਹੈ ਇਹ ਗਦਾਰ ਲਫ਼ਜ਼ ਗਲਤ ਹੈ ਕਿ ਨਾ ਕੋਈ ਨਰਾਜ਼ਗੀਆਂ ਹੋ ਸਕਦੀਆਂ ਨੇ ਪਰ ਉਹ ਇਸ ਤਰੀਕੇ ਨਾਲ ਜ਼ਾਹਰ ਕਰਨਾ ਇੱਕ ਪ੍ਰੈਸ ਸੈਂਮੇ ਤਾਂ ਮੈਂ ਸਮਝਣਾ ਸ਼ੋਭਾ ਨਹੀਂ ਦਿੱਦੀ ਜਿਹੜੀ ਕਿ ਕਾਂਗਰਸ ਜਿਹੜੀ ਖਾਸ ਮੈਂ ਤਾਂ ਕਹਿਣਾ ਵੀ ਰਾਹੁਲ ਗਾਂਧੀ ਦੇ ਰਹਿ ਤੇ ਬੀਜੇਪੀ ਨੂੰ ਤੇਰੇ ਨਾਲ ਨੀਂ ਹੋਰ ਕੋਈ ਨਹੀਂ ਚਾਹੀਦਾ ਇਹ ਜਿੱਥੇ ਕਾਂਗਰਸ ਆ ਗਈ ਡਿਗਣੀ ਸ਼ੁਰੂ ਹੋ ਗਈ ਹੈ ਸਾਰੇ ਦੋਸਤਾਂ ਤੋਂ ਸਾਥ ਹੀ ਹੋ ਰਹੀ ਹੈ ਬਿਕੋਜ਼ ਹੀ ਡੋਜ਼ਨਟ ਹੈਵ ਅ ਲੀਡਰਸ਼ਿਪ ਕੁਆਲਟੀ ਕਦੀ ਮੋਦੀ ਸਾਹਿਬ ਨੇ ਮੂੰਹ ਤੋਂ ਕਦੀ ਕਦੇ ਬੀਜੇਪੀ ਦੇ ਕਿਸੇ ਲੀਡਰ ਦੇ ਮੂੰਹੋਂ ਅਜਿਹੀ ਗੱਲ ਸੁਣੀ ਹੈ ਤੁਹਾਡਾ ਟੋਕਾ ਤੁਸੀਂ ਕਿੱਥੇ ਬੈਠੇ ਹੋ ਯਾਰ ਪਾਰਲੀਮੈਂਟ ਜਿਹੜਾ ساری ਦੁਨੀਆ ਤੁਹਾਨੂੰ ਵੇਖਦੀ ਹੈ ਤੁਸੀਂ ਕਾਨੂੰਨ ਬਣਾਉਣ ਵਾਲੇ ਹੋ ਤੇ ਤੁਸੀਂ ਕਾਨੂੰਨ ਬਣਾਉਣ ਦਾ ਅਜ ਤਮਾਸ਼ੇ ਵਿਖਾਉਂਦੇ ਫਿਰੋ ਤੇ ਗੱਲ ਹੀ ਫਰਕ